ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਫਿਰ ਰੂਬਰੂ ਹੋਏ ਹਾਂ ਝੋਨੇ ਦੇ ਪ੍ਰਤੀ ਇੱਕ ਵੀਡੀਓ ਲੈ ਕੇ। ਜਿਵੇਂ ਕਿ ਆ ਪੁਰਾਣੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਹੋਈਆਂ, ਜਿਹਦੇ ਨਾਲ ਕੁਝ ਝੋਨੇ ਗੋਭ ਦੇ ਉੱਪਰ ਸੀ, ਕੁਝ ਨਿਸਰ ਰਹੇ ਸੀ, ਹਨਾ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਵੀਡੀਓ ਦੱਸਣ ਜਾ ਰਹੇ ਹਾਂ, ਉਹ ਇੱਕ ਬੜੀ ਵਧੀਆ ਤੇ ਇੰਪੋਰਟੈਂਟ, ਹਰ ਫਾਰਮਰ ਲਈ ਬਹੁਤ ਜ਼ਰੂਰੀ ਹੈ ਵੇਖਣਾ, ਜਿਹਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਾਂਗੇ ਜਿਵੇਂ ਕਿ ਇਸ ਟਾਈਮ ਤਕਰੀਬਨ ਸੌ ਦੇ ਵਿੱਚੋਂ ਅੱਸੀ ਪਰਸੈਂਟ ਝੋਨੇ ਗੋਭ ਦੇ ਉੱਪਰ ਨੇ, ਕੁਝ ਨਿਸਰਨੇ ਸ਼ੁਰੂ ਹੋ ਗਏ ਨੇ, ਕੁਝ ਆਉਣ ਵਾਲੇ ਦੋ ਚਾਰ ਦਿਨਾਂ 'ਚ ਨਿਸਰਨੇ ਸ਼ੁਰੂ ਹੋ ਜਾਣਗੇ। ਇਹਨਾਂ ਕਰਕੇ ਬਾਰਿਸ਼ ਦੇ ਪੈਣ ਕਰਕੇ, ਜਿਹਦੇ ਕਾਰਨ ਝੋਨੇ ਦੇ ਚਾਵਲ ਦਾ ਜਿਹੜਾ ਦਾਣਾ ਸੀ ਝੋਨੇ ਦਾ, ਉਹ ਦਾਗੀ ਹੋਣਾ ਸਟਾਰਟ ਹੋ ਗਿਆ। ਪਾਣੀ ਜ਼ਿਆਦਾ ਖੜਾ ਹੋਣ ਕਰਕੇ ਮੁੱਢ ਵੀ ਗਲਣ ਲੱਗ ਪਏ ਨੇ, ਜਿਹਦੇ ਤੋਂ ਫੰਗੀਸਾਈਡ ਦਾ ਅਟੈਕ ਵੀ ਵੱਧ ਰਿਹਾ, ਜਿਵੇਂ ਸ਼ੀਥ ਬਲਾਈਟ ਵੱਧ ਰਿਹਾ, ਡਾਰਕ ਸਪੋਟ ਦੀ ਬਿਮਾਰੀ ਆ ਰਹੀ ਹੈ। ਉਸ ਤੋਂ ਬਾਅਦ ਬਾਰਿਸ਼ ਖੜਾ ਹੋਣ ਕਰਕੇ ਜਿਹਦੇ ਨਾਲ ਨਮੀ ਵੱਧ ਜਾਂਦੀ ਜ਼ਮੀਨ ਦੀ, ਉਹਦੇ ਕਰਕੇ ਮੋਇਸਚਰ ਵਧਣ ਕਰਕੇ ਆਉਣ ਵਾਲੇ ਟਾਈਮ 'ਚ ਦੋ ਚਾਰ ਪੰਜ ਸੱਤ ਦਿਨਾਂ ਦੇ ਵਿੱਚ ਹਲਦੀ ਪਟਾਕੇ ਦੀ ਬਿਮਾਰੀ ਵੀ ਉਸ ਵਿੱਚ ਜ਼ਰੂਰ ਆਏਗੀ। ਇਹਨਾਂ ਕਰਕੇ ਆਪਾਂ ਤੁਹਾਡੇ ਵਾਸਤੇ ਇੱਕ ਇਹੋ ਜਿਹਾ ਮਾਈਕਰੋ ਨਿਊਟ੍ਰੀਐਂਟ ਲੈ ਕੇ ਆਏ ਆ, ਜਿਹੜਾ ਕਿ ਬਾਇਓਲੋਜੀਕਲੀ ਪ੍ਰੂਵਡ ਇੱਕ ਐਡਾ ਕੁ ਵਧੀਆ ਸਟਰੀਕ ਟੈਕਨੋਲੋਜੀ ਦੇ ਨਾਲ ਤਿਆਰ ਹੋਇਆ ਹੈ, ਜਿਹੜਾ ਕਿ ਇਨੈਰਾ ਕ੍ਰੋਪ ਸਾਇੰਸ ਦਾ ਬਣਿਆ ਹੋਇਆ ਫਾਇਰੋ ਰੋਡਾਸ਼, ਜਿਹਦੇ ਵਿੱਚ ਕੀ ਤੁਹਾਨੂੰ ਗਿਆਰਾਂ ਇਹੋ ਜਿਹੇ ਜ਼ਰੂਰੀ ਤੱਤ ਮਿਲਦੇ ਨੇ ਜਿਹੜੇ ਕਿ ਫਸਲ ਲਈ ਬਹੁਤ ਜ਼ਿਆਦਾ ਲਾਭਦਾਇਕ ਨੇ। ਜਿਵੇਂ ਕਿ ਦਾਣਾ ਦਾਗੀ ਹੋ ਰਿਹਾ ਹੈ, ਉਹਦੇ ਵਾਸਤੇ ਇਹਦੇ ਵਿੱਚ copper, lead, mercury, zinc, potash, ਹੋਰ ਵੀ ਕਈ ਇਹੋ ਜਿਹੇ ਤੱਤ ਨੇ ਜਿਹੜੇ ਕਿ ਝੋਨੇ ਲਈ ਬਹੁਤ ਜ਼ਰੂਰੀ ਨੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇਹ ਦਵਾਈ ਰਿਕਮੈਂਡ ਤਾਂ ਕਰ ਰਹੇ ਹਾਂ ਤਾਂ ਕਿ ਜਿਹੜਾ ਕਿ ਆਪਣੇ ਝੋਨੇ ਦੇ ਵਿੱਚ, ਆਪਣੇ ਤਕਰੀਬਨ ਪੰਜਾਬ ਏਰੀਏ ਦੇ ਵਿੱਚ ਇਹ ਸਮੱਸਿਆ ਬਹੁਤ ਆਂਦੀ ਏ, ਕਿਉਂਕਿ ਟੈਂਪਰੇਚਰ ਜਿਹੜਾ ਇੱਧਰ ਦਾ ਬਹੁਤ ਜ਼ਿਆਦਾ ਹਾਈ ਏ। ਉਹਦੇ ਕਰਕੇ ਕੀ ਹੁੰਦਾ, ਇੱਕ ਤਾਂ ਫੋਕ ਬਣ ਜਾਂਦੀ ਚਾਵਲ ਦੇ ਵਿੱਚ ਔਰ ਝੋਨੇ ਦੇ ਵਿੱਚ, ਦਾਣਾ ਪਟਾਕਾ ਮਾਰ ਜਾਂਦਾ, ਕੱਲੀ ਫੱਕ ਰਹਿ ਜਾਂਦੀ ਹੈ, ਚਾਵਲ ਨਹੀਂ, ਚਾਵਲ ਦੀ ਪੈਦਾਵਾਰ ਨਹੀਂ ਹੁੰਦੀ। ਇਹ ਪਟਾਕਾ ਵੀ ਨਹੀਂ ਪੈਣ ਦੇਗੀ, ਫੋਕ ਵੀ ਨਹੀਂ ਬਣਾਏਗੀ, ਵਜਨ ਵੀ ਦਾਣੇ ਦਾ ਵਧਾਏਗੀ ਤੇ ਝੋਨੇ ਦਾ ਝਾੜ ਵੀ ਵਧਾਏਗੀ। ਦੂਜੀ ਗੱਲ, ਜਿਹੜਾ ਇਹਦੇ 'ਚ ਪੋਟਾਸ਼ ਹੈ, ਉਹਦਾ ਤੁਹਾਨੂੰ ਲਾਭ ਦੱਸ ਹੀ ਦਿੱਤਾ ਕਿ ਫੋਕ ਨਹੀਂ ਬਣਨ ਦੇਗੀ, ਚਾਵਲ ਵੀ ਪੂਰਾ ਬਣਾਏਗੀ। ਦੂਜੀ ਇਹਦੇ 'ਚ ਜਿਹੜੀ ਨਿਕਲ, ਲੈਡ ਤੇ ਜ਼ਿੰਕ ਹੈ, ਉਹ ਝੋਨੇ ਨੂੰ ਐਂਡ ਤਿੱਕਰ, ਅਖੀਰ ਤਿੱਕਰ ਹਰਾ ਭਰਾ ਰੱਖੇਗੀ, ਜਿਹਦੇ ਕਾਰਨ ਆਪਣਾ ਝੋਨਾ ਪੱਕ ਤਾਂ ਜਾਊਗਾ, ਬਟ ਜਿਹੜਾ ਉਹਦਾ ਪੱਤਾ ਹੈ ਅਖੀਰ ਤਿੱਕਰ ਬਿਲਕੁਲ ਹਰਾ ਭਰਾ ਰਹੇਗਾ। ਤੇ ਤੀਸਰਾ ਲਾਭ ਇਹਦੇ ਵਿੱਚ ਸਲਫਰ ਹੈ, ਜਿਹੜਾ ਕਿ ਦਾਣਾ ਮੋਟਾ ਕਰਨ ਤੇ ਮਦਦ ਕਰਦੀ, ਜਿਹਦੇ ਨਾਲ ਆਪਣੀ ਫਸਲ ਦਾ ਵੀ ਝਾੜ ਵਧੇਗਾ।
ਤੇ ਸਭ ਤੋਂ ਲਾਭਦਾਇਕ ਇਹਦੇ 'ਚ ਕੋਪਰ ਹੈ। ਜਿਵੇਂ ਕਿ ਹਲਦੀ ਰੋਗ ਆ ਜਾਂਦਾ, ਪਟਾਕਾ ਪੈਂਦਾ, ਡੋਡ ਬਣਨੀ ਸ਼ੁਰੂ ਹੋ ਜਾਂਦੀ ਹੈ, ਇਹ ਬਿਲਕੁਲ ਉਹਦੇ ਤੇ, ਮਤਲਬ ਕਹਿਣ ਦਾ ਕਿ ਇਹ ਇਹ ਇਕੱਲੀ ਦਵਾਈ ਇੱਕ ਇਹੋ ਜਿਹਾ ਪੈਕੇਜ ਹੈ ਝੋਨੇ ਲਈ ਜਿਹੜਾ ਕਿ ਤਕਰੀਬਨ A to Z ਸਾਰੇ ਹੀ ਕੰਮ ਕਰ ਜਾਂਦਾ ਹੈ। ਤੇ ਅਸੀਂ ਕਿਸਾਨ ਵੀਰੋ ਤੁਹਾਨੂੰ ਜ਼ਰੂਰ ਕਹਾਂਗੇ, ਇਨਸੈਕਟੀਸਾਈਡ ਤੇ ਫੰਗੀਸਾਈਡ ਤਾਂ ਆਪਾਂ ਪਾ ਹੀ ਰਹੇ ਹਾਂ। ਵੇਖੋ, ਇਹ ਆਪਣੀ ਜ਼ਰੂਰਤ ਹੈ। ਉੱਲੀ ਰੋਗ ਵਾਸਤੇ ਆਪਾਂ ਨੂੰ ਫੰਗੀਸਾਈਡ ਪਾਉਣਾ ਪੈਂਦਾ ਹੈ, ਸੁੰਡੀ ਵਾਸਤੇ ਆਪਾਂ ਨੂੰ ਇਨਸੈਕਟੀਸਾਈਡ ਪਾਉਣਾ ਪੈਂਦਾ ਹੈ। ਇੱਕ ਮਾਈਕਰੋ ਨਿਊਟ੍ਰੀਐਂਟ ਥੋੜਾ ਜਿਹਾ ਖਰਚਾ ਜ਼ਰੂਰ ਵਧੇਗਾ, ਪਰ ਕਿਸਾਨ ਵੀਰੋ ਫਸਲ ਵੀ ਸੋਹਣੀ ਹੋਏਗੀ, ਰੰਗ ਵੀ ਸੋਹਣਾ ਬਣੇਗਾ, ਕੁਆਲਿਟੀ ਵੀ ਬਣੇਗੀ ਤੇ ਝਾੜ ਵੀ ਵਧੇਗਾ। ਮੈਂ ਇਸ ਕਰਕੇ ਤੁਹਾਨੂੰ ਦੁਬਾਰਾ ਫਿਰ ਇਹ ਬੇਨਤੀ ਕਰਨ ਜਾ ਰਿਹਾ, ਇਨੈਰਾ ਕਰੋਪ ਸਾਇੰਸ ਦਾ ਫਾਇਰੋ ਰੋਡਾਸ਼ ਇੱਕ ਪੈਕਟ ਡੇਢ ਕਿੱਲੇ ਦੇ ਵਿੱਚ, ਪ੍ਰਤੀ ਡੇਢ ਕਿੱਲੇ ਦੇ ਵਿੱਚ ਇਹਨੂੰ ਸਪਰੇਅ ਕਰੋ ਤੇ ਇਸ ਦਾ ਲਾਭ ਉਠਾਓ। ਇਹ ਬਹੁਤ ਜ਼ਿਆਦਾ ਵਧੀਆ ਮਾਈਕਰੋ ਨਿਊਟ੍ਰੀਐਂਟ ਹੈ ਜਿਹੜਾ ਕਿ ਬਾਇਓਲੋਜੀਕਲੀ ਸਟ੍ਰੀਕ ਟੈਕਨੋਲੋਜੀ ਦੇ ਨਾਲ ਤਿਆਰ ਹੋਇਆ ਹੈ ਤੇ ਇਹਦਾ ਕੋਈ ਖਰਚਾ ਖਾਸ ਨਹੀਂ ਹੈ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਵਿੱਚ ਟੈਕਨੋਲੋਜੀ ਵਧਣ ਕਰਕੇ ਖਰਚਾ ਜ਼ਰੂਰ ਹੋ ਰਿਹਾ ਹੈ, ਪਰ ਆਪਦੀ ਫਸਲ, ਆਪਦੀ ਸਪਰੇਅ ਦਾ ਖਰਚਾ ਫਸਲ ਆਪਦੇ ਵਿੱਚੋਂ ਹੀ ਕੱਢਦੀ ਹੈ। ਇਹਦਾ ਖਰਚਾ ਤੁਸੀਂ ਨਾ ਸੋਚੋ, ਇਹਨੂੰ ਵਰਤੋ ਤੇ ਇਹਦੇ ਲਾਭ ਤੁਹਾਨੂੰ ਪਤਾ ਲੱਗ ਜਾਣਗੇ। ਐਂਡ ਵਿੱਚ ਤੁਹਾਨੂੰ ਬੇਨਤੀ ਇਹ ਕਰਨ ਜਾ ਰਹੇ ਹਾਂ ਕਿ ਜਿਵੇਂ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਹੋ, ਉਸ ਤਰ੍ਹਾਂ ਹੀ ਇਸ ਵੀਡੀਓ ਨੂੰ ਵੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਇਸ ਵੀਡੀਓ ਨੂੰ ਪ੍ਰਮੋਟ ਕਰਕੇ ਹਰ ਫਾਰਮਰ ਦੇ ਘਰ ਤੱਕ ਭੇਜੋ, ਤਾਂ ਕਿ ਕਿਸਾਨ ਭਰਾਵਾਂ ਦਾ ਜਿੰਨਾ ਕੋਈ ਬਾਰਿਸ਼ ਨਾਲ ਕਿਸੇ ਦਾ ਕੋਈ ਨੁਕਸਾਨ ਹੋਇਆ ਹੈ, ਉਹਦੇ ਕਾਰਨ ਜਿਹੜਾ ਝੋਨਾ ਹੈ ਉਹਦੀ ਕੁਆਲਿਟੀ ਵੀ ਸੋਹਣੀ ਬਣ ਸਕੇ ਤੇ ਅਗਲੇ ਦਾ ਜਿਹੜਾ ਮੰਨ ਕੇ ਚਲੋ ਕਿਸੇ ਬਾਰਿਸ਼ ਕਰਕੇ ਝਾੜ 'ਚ ਨੁਕਸਾਨ ਹੋਣਾ ਸੀ, ਉਹ ਝਾੜ ਵਧਣ ਨਾਲ ਉਹਨਾਂ ਦਾ ਜਿਹੜਾ ਨੁਕਸਾਨ ਹੈ ਉਹ ਵੀ ਪੂਰਾ ਹੋ ਸਕੇ। ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਲੋਕੇਸ਼ਨ ਤੇ ਨੰਬਰ ਮੇਰਾ ਸਕਰੀਨ ਦੇ ਥੱਲੇ ਚੱਲ ਰਿਹਾ ਹੈ। ਜਿਹੜੇ ਕਿਸੇ ਭਰਾ ਨੇ ਮੇਰੇ ਨਾਲ ਗੱਲ ਕਰਨੀ ਹੋਵੇ, ਉਹ ਸਵੇਰੇ ਦਸ ਵਜੇ ਤੋਂ ਬਾਅਦ, ਸ਼ਾਮੀ ਸੱਤ ਵਜੇ ਤੋਂ ਪਹਿਲਾਂ ਮੈਨੂੰ ਫੋਨ ਕਰ ਸਕਦਾ ਹੈ। ਸਤਿ ਸ੍ਰੀ ਅਕਾਲ ਜੀ।